dsp Gursher Singh Sandhu, ਇਹ ਕਵਾਂਗੇ ਕਿ ਡਿਸਮਿਸ ਕੀਤਾ ਗਿਆ ਡੀਐਸਪੀ। ਹੁਣ ਵਿਜੀਲੈਂਸ ਦੇ ਕੋਲ ਵੀ ਜਿਹੜੇ ਉਸਦੇ ਕੇਸ ਪਹੁੰਚੇ ਸੀ, ਉਸ ਤੋਂ ਪਤਾ ਇਹ ਲੱਗਦਾ ਹੈ, ਕੁਝ ਵੇਰਵੇ ਸਾਹਮਣੇ ਆਉਂਦੇ ਨੇ, ਅਖਬਾਰਾਂ 'ਚ ਖਬਰਾਂ ਛਪੀਆਂ ਨੇ ਕਿ ਉਹਦੀ ਜਿਹੜੀ ਜਾਇਦਾਦ ਬਣਾਈ ਹੋਈ ਹੈ, ਹੁਣ ਵਿਜੀਲੈਂਸ ਨੇ ਉਹਦੀ ਵੀ ਘੋਖ ਕਰਨੀ ਸ਼ੁਰੂ ਕੀਤੀ ਹੈ ਕਿ ਕਿੱਥੇ ਕਿੱਥੇ ਬਣੀ ਹੈ, ਕੀ ਉਹ ਜਾਇਦਾਦ ਮਿਹਨਤ ਦੀ ਕਮਾਈ ਨਾਲ ਬਣੀ ਹੈ ਜਾਂ 2 ਨੰਬਰ ਦੀ ਕਮਾਈ ਨਾਲ। ਇਹ ਜਿਹੜਾ ਮੁੱਦਾ ਹੈ, ਇਸ ਨੂੰ ਥੋੜਾ ਵਿਸਤਾਰ ਨਾਲ ਖੋਲੋ ਦਵਿੰਦਰਪਾਲ ਜੀ ਕਿ ਕੀ ਇਹਦਾ ਪਿਛੋਕੜ ਕੀ ਹੈ ਅਸਲ ਦੇ ਵਿੱਚ, ਜਿਹੜੀਆਂ ਜਾਇਦਾਦਾਂ ਦਾ ਰੌਲਾ ਕੀ ਹੈ ਅਸਲ 'ਚ?
ਅਸਲ 'ਚ ਕੀ ਹੈ ਵੀ ਜਿਹੜਾ mohali ਦਾ ਏਰੀਆ ਹੋ ਗਿਆ ਨਾ, mohali, ਖਰੜ, ਡੇਰਾਬੱਸੀ, ਇਸ ਏਰੀਏ ਦੇ ਵਿੱਚ ਤੁਸੀਂ ਚਾਹੇ ਡੀਐਸਪੀ ਹੋਵੇ, ਚਾਹੇ ਐਸਐਚਓ ਹੋਵੇ, ਚਾਹੇ ਵੀਡੀਓ ਹੋਵੇ, ਚਾਹੇ ਈਓ ਹੋਵੇ, ਤੁਸੀਂ ਉਹ ਪਿੱਛੇ ਜੇ ਗਿਰੀਸ਼ ਵਰਮਾ ਵੀ ਫੜਿਆ ਸੀ ਪੰਜਾਬ ਵਿਜੀਲੈਂਸ ਬਿਊਰੋ ਨੇ, ਕਿੰਨੀਆਂ ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਸਾਹਮਣੇ ਆਈਆਂ ਸੀ।
ਜੀ। ਹੂੰ
ਉਸੇ ਤਰ੍ਹਾਂ ਜਿਵੇਂ ਅਸੀਂ
ਜੀ
Gursher Singh Sandhu ਦਾ ਵੀ ਅਸੀਂ ਜਿਹੜਾ ਜ਼ਿਕਰ ਜਿਹੜਾ ਅੱਜ ਮੀਡੀਆ ਦੇ ਵਿੱਚ ਅਸੀਂ ਦੇਖਿਆ ਵੀ ਉਹਨੇ ਉਹ ਕੀ ਕਰਦਾ ਸੀ ਵੀ ਜਿਹੜੀਆਂ ਡਿਸਪਿਊਟਡ ਪ੍ਰਾਪਰਟੀਆਂ, ਵਿਵਾਦਿਤ ਪ੍ਰਾਪਰਟੀਆਂ ਨੂੰ ਸਸਤੇ ਭਾਅ 'ਤੇ ਖਰੀਦ ਲੈਂਦਾ ਸੀ, ਅੱਗੇ ਵੇਚਦਾ ਸੀ ਜਾਂ ਉਹਨਾਂ ਨੂੰ ਹਥਿਆ ਲੈਂਦਾ ਸੀ।
ਜੀ ਜੀ ਹੂੰ ਹੂੰ
ਜਿਵੇਂ ਉਹ ਅੱਗੇ ਤਫਤੀਸ਼ ਹੈ ਜਾਂ ਜਾਂਚ ਹੈ ਜਿਹੜੀ ਉਹਦੇ 'ਚ ਸਾਹਮਣੇ ਆਊਗਾ ਕੀ ਹੈ।
ਹੂੰ
ਮਤਲਬ ਇਹ ਵਰਤਾਰਾ ਬਹੁਤ ਮੰਦਭਾਗਾ ਹੈ। ਤੁਸੀਂ ਇੱਥੋਂ ਦੇ ਨਾਮੀ ਬਿਲਡਰਸ ਜਿੰਨੇ ਨੇ, ਤੁਸੀਂ ਉਹਨਾਂ ਦਾ ਸਾਰੀਆਂ ਪ੍ਰਾਪਰਟੀਆਂ ਦੀ ਜੇ ਕੋਈ ਕਮਿਸ਼ਨ ਬਣਾ ਕੇ ਕੋਈ ਜਾਂਚ ਕਰਨ ਬੈਠੇ, ਤੁਹਾਨੂੰ ਐਸਐਚਓ ਤੋਂ ਲੈ ਕੇ ਡੀਜੀਪੀ ਤੱਕ ਦੇ ਬੰਦਿਆਂ ਦੇ ਉੱਥੇ ਜਿਹੜੀਆਂ ਜਾਇਦਾਦਾਂ ਦੇ ਵੇਰਵੇ ਤੁਹਾਨੂੰ ਮਿਲ ਜਾਣਗੇ, ਸਹਿਜੇ ਮਿਲ ਜਾਣਗੇ।
ਹੂੰ ਹੂੰ
ਇਹ ਗੱਲ ਮੈਂ ਦਾਅਵੇ ਨਾਲ ਕਹਿੰਦਾ, ਕੋਈ ਗੌਰਮੈਂਟ ਕਮਿਸ਼ਨ ਬਣਾਉਣ ਦਾ ਹੌਸਲਾ ਕਰੇ, ਚਾਹੇ ਗੌਰਮੈਂਟ ਆਫ ਇੰਡੀਆ ਚਾਹੇ ਹੋਰ, ਤੁਹਾਨੂੰ ਉੱਥੇ ਬਹੁਤ ਕੁਝ ਮਿਲ ਜੂਗਾ।
ਹੂੰ ਹੂੰ
ਚਾਹੇ ਵੇਚੀਆਂ ਵੀ ਹੁਣ ਪੁਰਾਣਾ, ਮਤਲਬ ਰਿਕਾਰਡ ਦਾ ਪੁਰਾਣਾ 10, 15, 20 ਸਾਲ ਪੁਰਾਣਾ ਜਿਹੜਾ ਉਹ ਘੋਖਣਾ ਪਊਗਾ।
ਰਿਕਾਰਡ ਮਿਲ ਜੂ। ਹੂੰ
ਫਿਰ ਜਿਵੇਂ ਹੀ ਇੱਥੇ ਜ਼ਮੀਨਾਂ ਜਿਹੜੇ ਏਰੀਏ 'ਚ ਅਕਵਾਇਰ ਹੁੰਦੀਆਂ, ਉੱਥੇ ਕਿਵੇਂ ਅਫਸਰ ਜਿਹੜੇ ਹੈ ਆਈਏਐਸ ਹੋਣ, ਆਈਪੀਐਸ ਹੋਣ, ਕਿਵੇਂ ਉੱਥੇ ਪ੍ਰਾਪਰਟੀਆਂ ਖਰੀਦਦੇ ਤੇ ਉਸ ਤੋਂ ਬਾਅਦ ਗੌਰਮੈਂਟਾਂ ਤੋਂ ਕਿਵੇਂ ਮੁਆਵਜ਼ਾ ਲੈਂਦੇ ਆ। ਇਹ ਅਮਰੂਦ ਘੁਟਾਲੇ ਦੇ ਵਿੱਚ ਅਸੀਂ ਤਾਜ਼ਾ ਜਿਹੜਾ ਉਹ ਦੇਖ ਚੁੱਕੇ ਹਾਂ, ਉਹ ਦੇਖ ਸਾਡੇ ਸਾਹਮਣੇ ਹੀ ਹੈ।
ਹੂੰ ਜੀ ਜੀ
ਮਤਲਬ ਪ੍ਰਾਪਰਟੀ ਡੀਲਰਾਂ ਨਾਲ ਤਾਂ ਇੰਨੀ ਜ਼ਿਆਦਾ ਸਾਂਠ-ਗਾਂਠ ਹੈ। ਪ੍ਰਾਪਰਟੀ ਡੀਲਰ ਤੁਸੀਂ ਦੇਖੋ ਵੀ ਹਰੇਕ ਬਿਲਡਰ ਕੋਲ ਗਨਮੈਨ ਨੇ, ਹਰੇਕ ਪ੍ਰਾਪਰਟੀ ਡੀਲਰ ਕੋਲ ਗਨਮੈਨ ਨੇ।
ਹੂੰ
ਉਹ ਕਿੱਥੋਂ ਆਉਂਦੇ ਨੇ, ਕਿਵੇਂ ਆਉਂਦੇ ਨੇ?
ਹੂੰ
ਕਿਉਂਕਿ ਪੁਲਿਸ ਅਫਸਰਾਂ ਨਾਲ ਸਾਰਿਆਂ ਨਾਲ ਮਿਲੀ ਭੁਗਤ ਉਹਨਾਂ ਦੀ।
ਹੂੰ
ਪ੍ਰਾਪਰਟੀਆਂ ਤੇ ਉਹ ਪ੍ਰਾਪਰਟੀਆਂ ਆਇਡੈਂਟੀਫਾਈ ਕਰਦੇ ਨੇ ਵੀ ਕਿਹੜੀ ਪ੍ਰਾਪਰਟੀ ਵਿਵਾਦਿਤ ਹੈ, ਕਿਹੜੀ ਕਿਵੇਂ ਹੈ, ਕਿਹਦੇ ਤੇ ਕਿਵੇਂ ਕਬਜ਼ਾ ਕੀਤਾ ਜਾ ਸਕਦਾ, ਕਿਹੜੇ ਮਾਲਕ ਦੀ ਕਿਵੇਂ ਬਾਂਹ ਮਰੋੜੀ ਜਾ ਸਕਦੀ ਹੈ, ਤੇ ਪੁਲਿਸ ਵਾਲੇ ਫਿਰ ਉਵੇਂ ਕਰ ਸਕਦੇ ਨੇ।
ਹੂੰ ਹੂੰ
ਤੇ ਪੁਲਿਸ ਖਾਕੀ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਤਾਕਤ ਹੁੰਦੀ ਹੈ।
ਹੂੰ
ਖਾਕੀ ਦੇ ਨਾਲ ਵੈਪਨ ਵੀ ਹੁੰਦਾ ਹੈ, ਵਾਪੇ ਵੈਪਨ ਦੇ ਨਾਲ ਉਹਨਾਂ ਕੋਲ ਆਈਪੀਸੀ ਵੀ ਹੁੰਦੀ ਹੈ, ਪਰਚਾ ਵੀ ਦਰਜ ਕਰ ਸਕਦੇ ਆ।
ਹੂੰ
ਇਸ ਲਈ ਇਹ ਬਹੁਤ ਵੱਡੇ ਦੋ ਤਿੰਨ ਹਥਿਆਰ ਨੇ ਜਿਹੜੇ ਖਾਕੀ ਪਾ ਕੇ ਜਦੋਂ ਮਿਲ ਜਾਂਦੇ ਨੇ, ਉਹਦੇ 'ਚ ਬਹੁਤ ਕੁਝ ਜਿਹੜਾ ਆ ਜਾਂਦਾ ਹੈ। Gursher Singh Sandhu ਦਾ ਇਕੱਲਾ ਕੋਈ ਜ਼ਿਕਰ ਕਹਿ ਲਈਏ। ਦੂਜੀ ਗੱਲ ਫਿਰ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਵੀ ਪੁਲਿਸ ਦੇ ਮਸਲਿਆਂ ਤੇ ਬਹੁਤਾਂ ਤੇ ਪਰਦਾ ਪੈ ਜਾਂਦਾ ਹੈ।
ਹੂੰ ਹੂੰ
ਆਸ਼ੀਸ਼ ਕਪੂਰ ਵਰਗਾ ਕੋਈ ਹੁੰਦਾ ਜਿਹੜਾ ਅੜਿੱਕੇ ਆ ਜਾਂਦਾ, ਜਿਹੜਾ ਜੇਲ੍ਹ ਦੀ ਹਵਾ ਖਾਂਦਾ, ਕਈ ਪਰਚੇ ਦਰਜ, ਅਦਰਵਾਈਜ਼ ਬੰਦੇ ਭੱਜ ਜਾਂਦੇ ਨੇ।
ਹੂੰ ਹੂੰ
ਰਾਜਜੀਤ ਸਾਡੇ ਸਾਹਮਣੇ ਐਗਜ਼ਾਮਪਲ ਹੈ, ਉਹਦੇ ਤੇ ਡੀਏ ਦਾ ਕੇਸ ਵੀ ਹੋਇਆ।
ਹੂੰ
Gursher Sandhu ਸਾਡੇ ਸਾਹਮਣੇ ਐਗਜ਼ਾਮਪਲ ਹੈ।
ਹੂੰ
ਸੰਗਰੂਰ ਦੇ ਵਿੱਚ ਇੱਕ ਐਸਐਸਪੀ ਦਾ ਜਿਹੜਾ ਮਾਮਲਾ ਉਹ ਮਨਦੀਪ ਸਿੰਘ ਸਿੱਧੂ ਨੇ ਸਾਹਮਣੇ ਲਿਆਂਦਾ ਸੀਗਾ, ਜਿਹੜੇ ਹੁਣ DIG Patiala ਨੇ, ਉਹ ਮਸਲਾ ਰਫਾ ਦਫਾ ਹੋ ਗਿਆ।
ਹੂੰ ਜੀ।
ਫਰੀਦਕੋਟ ਦੇ ਵਿੱਚ ਇੱਕ ਗੈਂਗਸਟਰ ਦੀ ਮਾਂ ਤੋਂ ਪੈਸੇ ਲੈਣ ਦਾ ਇੱਕ ਮਸਲਾ ਸਾਹਮਣੇ ਆਇਆ ਸੀ, ਉਹ ਰਫਾ ਦਫਾ ਹੋ ਗਿਆ। ਬਠਿੰਡੇ ਦੇ ਵਿੱਚ ਕੋਈ ਮਸਲਾ ਇਸੇ ਤਰ੍ਹਾਂ ਸਾਹਮਣੇ ਆਇਆ ਸੀ, ਉਹ ਰਫਾ ਦਫਾ ਹੋ ਗਿਆ।
ਹੂੰ
ਤਰਨਤਾਰਨ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਇੱਕ DSP ਕਹਿੰਦਾ ਵੀ ਸਮਗਲਰ ਤੋਂ ਪੈਸੇ, ਮਤਲਬ ਪਰ ਫਰੀਦਕੋਟ ਦੇ ਵਿੱਚ ਇੱਕ DIG, SHO, DSP, ਕਿੰਨਾ ਕੁਛ ਜਿਹੜਾ, ਮਤਲਬ ਤੁਸੀਂ ਇਕੱਲੇ ਇਕੱਲੇ ਜੇ ਕੇਸ ਗਿਣਨ ਲੱਗ ਜਾਓ ਪੁਲਿਸ ਦੇ, ਮੈਨੂੰ ਲੱਗਦਾ ਵੀ ਤੁਹਾਨੂੰ ਕਾਫੀ ਵੱਡੀ ਜਿਹੜੀ ਹੈ ਉਹ ਲਿਸਟ ਲੈ ਕੇ ਬੈਠਣਾ ਪਊਗਾ, ਕਾਫੀ ਵੱਡਾ ਲੰਬਾ ਜਿਹੜਾ ਕੱਚਾ ਚਿੱਠਾ ਤਿਆਰ ਹੋ ਜਾਊਗਾ।
ਜੀ। ਹੂੰ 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 ਜੀ।
ਉਹਦੇ 'ਚ ਇਹ ਚਾਹੀਦਾ ਵੀ ਘੱਟੋ ਘੱਟ ਜਿਹੜੇ ਬੰਦੇ ਗੌਰਮੈਂਟ ਲਈ, ਡਿਪਾਰਟਮੈਂਟ ਲਈ ਬਦਨਾਮੀ ਦਾ ਕਾਰਨ ਬਣਦੇ ਨੇ, ਉਹਨਾਂ ਦੇ ਖਿਲਾਫ ਤੱਥਾਂ 'ਤੇ ਆਧਾਰਿਤ ਜੋ ਵੀ ਫੈਕਟ ਸਾਹਮਣੇ ਆਉਂਦੇ ਨੇ, ਚਾਹੇ ਕੋਈ ਪ੍ਰਾਪਰਟੀ ਦਾ ਫੈਕਟ ਸਾਹਮਣੇ ਆਉਂਦਾ, ਚਾਹੇ ਕੋਈ ਗੈਂਗਸਟਰਸ ਨਾਲ ਮਿਲੀ ਭੁਗਤ ਦਾ ਤੱਥ ਸਾਹਮਣੇ ਆਉਂਦਾ, ਚਾਹੇ ਕੋਈ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਦਾ ਸਾਹਮਣੇ ਆਉਂਦਾ, ਜਿਵੇਂ ਰਾਜਜੀਤ ਤੇ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਦਾ ਪਰਚਾ ਦਰਜ ਕੀਤਾ, Gursher Sandhu ਤੇ ਗੈਂਗਸਟਰਸ ਨਾਲ ਮਿਲੀ ਭੁਗਤ ਦਾ ਪਰਚਾ ਦਰਜ ਕੀਤਾ।
ਹੂੰ ਹੂੰ ਹੂੰ
ਇਹ ਇਹੋ ਜਿਹੇ ਮਾਮਲਿਆਂ ਦੀ, ਜਿਨ੍ਹਾਂ ਮਾਮਲਿਆਂ ਨਾਲ ਪੰਜਾਬੀ ਤੇ ਸਾਰਾ ਪੰਜਾਬ ਬੜਾ ਜੂਝ ਰਿਹਾ ਹੈ, ਜਦੋਜਹਿਦ ਕਰ ਰਿਹਾ ਹੈ, ਲੜਾਈ ਲੜ ਰਿਹਾ ਹੈ।
ਹੂੰ
ਇੱਕ ਪਾਸੇ ਨਸ਼ੇ ਨਾਲ ਲੜਾਈ ਲੜ ਰਿਹਾ ਹੈ, ਦੂਜੇ ਪਾਸੇ ਗੈਂਗਵਾਦ ਨਾਲ ਲੜਾਈ ਲੜ ਰਿਹਾ ਹੈ।
ਹੂੰ
ਜਦੋਂ ਅਸੀਂ ਦੋ ਫਰੰਟਾਂ 'ਤੇ ਇੱਕ ਵੱਡੀ ਲੜਾਈ ਲੜ ਰਹੇ ਹਾਂ, ਪੰਜਾਬ ਸਰਕਾਰ ਵੀ ਕਹਿੰਦੀ ਹੈ ਵੀ ਅਸੀਂ ਲੜਾਈ ਲੜ ਰਹੇ ਹਾਂ, ਰੋਜ਼ ਕਮੇਟੀਆਂ ਬਣਾਈਆਂ ਜਾ ਰਹੀਆਂ, ਪੁਲਿਸ ਦੀਆਂ ਜਿਹੜੀਆਂ ਕਦੇ AGFT ਬਣਾਈ ਜਾਂਦੀ ਹੈ, ਕਦੇ ਨਾਰਕੋਟਿਕਸ ਕੰਟਰੋਲ ਟਾਸਕ ਫੋਰਸ ਬਣਾਈ ਜਾਂਦੀ ਹੈ।
ਹੂੰ
ਜਦੋਂ ਗੌਰਮੈਂਟ ਕਹਿੰਦੀ ਹੈ ਵੀ ਅਸੀਂ ਬਹੁਤ ਸੀਰੀਅਸ ਹਾਂ, ਤਾਂ ਉਸ ਮਸਲੇ ਦੇ ਉਦੋਂ ਇੱਕ ਜ਼ਰੂਰ ਬਣ ਜਾਂਦਾ ਹੈ ਵੀ ਜੇ ਵਾਕਈ ਗੌਰਮੈਂਟ ਸੀਰੀਅਸ ਹੈ, ਚਾਹੇ ਕੋਈ ਸਿਵਲ ਦਾ ਅਫਸਰ ਹੈ, ਚਾਹੇ ਕੋਈ ਸਿਹਤ ਮਹਿਕਮੇ ਦਾ ਅਫਸਰ ਹੈ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਸਮਾਜ, ਕੋਈ ਰਾਜਨੀਤਿਕ ਬੰਦਾ ਹੈ, ਜਿਹਦੀ ਵੀ ਕਿਸੇ ਤਰ੍ਹਾਂ ਦੇ ਇਹੋ ਜਿਹੇ ਮਸਲੇ 'ਚ ਘੱਟੋ ਘੱਟ ਸ਼ਮੂਲੀਅਤ ਜਦੋਂ ਸਾਹਮਣੇ ਆਉਂਦੀ ਹੈ, ਤਾਂ ਇੱਕ ਤਾਂ ਉਹਦੀ ਤੇਜ਼ ਇਨਕੁਆਇਰੀ ਹੋਵੇ, ਪੂਰੀ ਜਿਹੜੀ ਹੈ ਫਾਸਟ ਇਨਕੁਆਇਰੀ ਹੋਵੇ, ਚਲਾਨ ਪੇਸ਼ ਕਰਕੇ ਉਸ ਬੰਦੇ ਦੇ ਖਿਲਾਫ, ਹੋਰ ਨਹੀਂ ਤਾਂ ਘੱਟੋ ਘੱਟ ਚਲਾਨ ਪੇਸ਼ ਕਰਕੇ, ਤੱਥ ਪੇਸ਼ ਕਰਕੇ ਬੰਦੇ ਨੂੰ ਭਗੌੜਾ ਕਰਾਰ, ਅਦਾਲਤੀ ਪ੍ਰਕਿਰਿਆ ਤਾਂ ਸ਼ੁਰੂ ਹੋਵੇ ਨਾ।
ਹੂੰ ਹੂੰ ਜੀ ਜੀ ਜੀ। ਹੂੰ ਹੂੰ
ਅਦਰਵਾਈਜ਼ ਕੀ ਹੁੰਦਾ, ਜਾਂਚ ਸ਼ੁਰੂ ਹੈ, ਬਸ ਜਾਂਚ ਜਾਂਚ ਹੀ ਰਹਿ ਜਾਂਦੀ ਹੈ।
ਹੂੰ ਹੂੰ
ਇਸ ਲਈ ਇਹ ਘੱਟੋ ਘੱਟ ਗੁਰਸ਼ੇਰ ਇਕੱਲਾ ਨਹੀਂ, ਜੇ ਅਸੀਂ mohali ਡਿਸਟ੍ਰਿਕਟ ਦੀ ਜਾਂਚ ਕਰ ਲਈਏ, ਕਿੰਨੇ ਇੱਥੇ ਫਾਰਮ ਹਾਊਸ ਕਿੰਨੇ ਤੁਹਾਨੂੰ ਨਿਕਲੇ ਆਉਣਗੇ ਅਫਸਰਾਂ ਦੇ, ਚਾਹੇ ਸਿਵਲ ਦੇ ਅਫਸਰ ਨੇ, ਚਾਹੇ ਪੁਲਿਸ ਅਫਸਰ ਨੇ, ਸਾਰੇ ਜਦੋਂ ਪੰਜਾਬ ਨੂੰ ਲੁੱਟਣ ਦੀ ਗੱਲ ਆਉਂਦੀ ਹੈ ਤਾਂ ਸਾਰੇ ਵਿੱਚ ਹੀ ਰਲੇ ਹੋਏ ਨੇਗੇ।
ਹੂੰ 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 ਹੂੰ
ਸਾਰਿਆਂ ਦੀ ਜਾਂਚ, ਚਾਹੇ ਜਸਟਿਸ ਕੁਲਦੀਪ ਸਿੰਘ ਕਮਿਸ਼ਨ ਬਣ ਜਾਂਦਾ ਹੈ, ਰਿਪੋਰਟਾਂ ਆ ਜਾਂਦੀਆਂ ਨੇ, ਰਿਪੋਰਟਾਂ ਉੱਥੇ ਫਿਰ ਰੱਦੀ ਦੀ ਟੋਕਰੀ ਸੁੱਟ ਦਿੱਤੀਆਂ ਜਾਂਦੀਆਂ, ਉਹਨਾਂ ਦਾ ਕੁਛ ਨਹੀਂ ਬਣਦਾ, ਤਾਂ ਕਿਸੇ ਨਾ ਕਿਸੇ ਧਨ ਪੱਤਣ ਲੱਗਣਾ ਜਾਂਦਾ, ਉਹ ਰਿਪੋਰਟਾਂ ਕਿਉਂ ਰੁਕ ਜਾਂਦੀਆਂ ਨੇ?
ਹੂੰ ਇੱਕ ਬੜਾ ਵੱਡਾ ਸਵਾਲ ਹੈ ਕਿ ਅਸਲ ਦੇ ਵਿੱਚ ਤਹਿ ਤੱਕ ਜਾਣ ਦੀ ਲੋੜ ਹੈ। ਜਿਵੇਂ ਇੱਕ ਗੱਲ ਹੋਰ ਪਤਾ ਲੱਗ ਰਹੀ ਹੈ ਭੁੱਲਰ ਸਾਹਿਬ, ਜਿਵੇਂ ਇਸ Gursher Sandhu ਵਾਲੇ ਕੇਸ 'ਚ ਆਪਾਂ ਪਹਿਲਾਂ ਵੀ ਕਾਫੀ ਦਫਾ ਚਰਚਾ ਕੀਤੀ ਹੈ, ਪਰ ਹੁਣ ਪਤਾ ਲੱਗਿਆ ਕਿ ਜਦੋਂ ਉਸ ਦੀਆਂ ਖਬਰਾਂ ਲੱਗਦੀਆਂ ਨੇ, ਪਤਾ ਲੱਗ ਗਿਆ ਕਿ ਉਹ ਪਤਾ ਨਹੀਂ ਕਿੱਧਰ ਫਰਾਰ ਹੋ ਗਿਆ ਜਾਂ ਫਰਾਰ ਕਰਵਾ ਦਿੱਤਾ ਗਿਆ, ਉਹਦੇ ਪਿੱਛੇ ਕੌਣ ਬੰਦੇ ਨੇ ਇਹ ਵੀ ਨਹੀਂ ਪਤਾ ਲੱਗਿਆ ਅਜੇ। ਹੁਣ ਕਹਿੰਦੇ ਕਿ LOC ਵੀ ਜਾਰੀ ਹੋ ਗਈ ਹੈ। ਜਿਹੜੇ ਸਮੇਂ ਤੇ ਕਾਰਵਾਈ ਕਰਨੀ ਚਾਹੀਦੀ ਸੀ, ਇਸ ਤਰ੍ਹਾਂ ਦੇ ਸਟੈਪ ਚੁੱਕਣੇ ਪਹਿਲਾਂ ਚਾਹੀਦੇ ਸੀ, ਉਹ ਹੁਣ ਚੁੱਕੇ ਜਾ ਰਹੇ ਆ। ਇਹਦੀ ਵਜ੍ਹਾ ਕੀ ਹੋ ਸਕਦੀ ਹੈ?
ਦੇਖੋ, ਇਸ ਤੋਂ ਸਪਸ਼ਟ ਇਹੀ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਦੇ ਸਿਆਸੀ ਗੁਰੂ ਵੀ ਕੋਈ ਵੱਡੇ ਨੇ ਮਾਈ ਬਾਪ, ਤੇ ਪੁਲਿਸ ਦੇ ਵਿੱਚ ਵੀ ਵੱਡੇ ਮਾਈ ਬਾਪ ਬੈਠੇ ਨੇ। ਇਸ ਕਰਕੇ Gursher Singh Sandhu ਹੋਣਾਂ ਨੂੰ ਪੂਰਾ ਪੂਰਾ ਮੌਕਾ ਦਿੱਤਾ ਵੀ ਤੂੰ ਕਾਬੂ ਆ ਚੁੱਕਾ ਗਾ ਤੇ ਤੇਰੀ ਭਲਾਈ ਇਹ ਹੈ ਕਿ ਤੂੰ ਜਲਦੀ ਨਿਕਲ ਜਾ। ਇਸ ਹੋ ਸਕਦਾ ਕਿ ਪੁਲਿਸ ਅਫਸਰ ਹੋਣ, ਹੋ ਸਕਦਾ ਕਿ ਸਿਆਸੀ ਗੁਰੂ ਹੋਣ, ਔਰ ਜਿਸ ਬੰਦੇ ਦੀ ਇਸ ਨੇ ਇੰਟਰਵਿਊ ਕਰਵਾਈ ਹੋ ਸਕਦਾ ਉਹਦਾ ਹੱਥ ਹੋਵੇ। ਹੁਣ ਸਵਾਲ ਹੈ ਕਿ Gursher Singh Sandhu ਨੂੰ ਇੰਨੇ ਖੁੱਲੇ ਹੱਥ ਕਿਹਨੇ ਦਿੱਤੇ? ਇਹਨਾਂ ਇਹ ਕਿਵੇਂ ਗੁਰਸ਼ੇਰ ਤੋਂ ਕਿਵੇਂ ਸ਼ੇਰ ਬਣ ਗਿਆ? ਕਿਵੇਂ ਇਲਾਕੇ ਦੇ ਵਿੱਚ ਜਿਹੜੀ ਡਿਸਪਿਊਟ ਪ੍ਰਾਪਰਟੀ ਜਿਹੜੀ ਆ ਇਹਨੇ ਖਰੀਦੀ ਆ ਸਸਤੇ ਭਾਅ ਤੇ? ਕੀ ਉਸ ਸਮੇਂ mohali ਦੇ ਵਿੱਚ ਜਦੋਂ ਲੱਗਾ ਰਿਹਾ ਇਹ ਡੀਐਸਪੀ CIA incharge ਸੀ, ਉਦੋਂ ਐਸਪੀ ਕੌਣ ਸੀ, ਉਦੋਂ ਐਸਐਸਪੀ ਕੌਣ ਸੀ?
ਹੂੰ
ਕਿਉਂਕਿ ਐਸਐਸਪੀ ਹੀ ਜ਼ਿੰਮੇਵਾਰ ਹੁੰਦਾ, ਜੇ ਉਹਦੇ ਥੱਲੇ ਕੋਈ ਇਦਾਂ ਦਾ ਬੰਦਾ ਹੈ, ਚਾਹੇ ਉਹ ਸਿਪਾਹੀ ਹੈ, ਤੇ ਉਹ ਜ਼ਿੰਮੇਵਾਰ ਮੰਨਿਆ ਜਾ ਸਕਦਾ।
ਹੂੰ
ਔਰ ਇਹਨੂੰ ਤੇ ਡਾਇਰੈਕਟ ਇਹਦੀ ਅਪਰੋਚ ਉਸ ਸਮੇਂ ਦੀ ਐਸਐਸਪੀ ਦੇ ਨਾਲ ਹੀ, ਕਿਉਂਕਿ ਇਹਦੇ ਕੋਲ CIA ਦਾ ਵੀ ਇੰਚਾਰਜ ਸੀ।
ਹੂੰ
ਹੁਣ CIA ਦਾ ਜਿਹੜਾ ਇੰਚਾਰਜ ਹੁੰਦਾ ਵਾ, ਉਹ ਕਹਿ ਸਕਦੇ ਕਿ ਤੁਸੀਂ ਐਸਐਸਪੀ ਦਾ ਲਾਡਲਾ ਪੁੱਤ ਹੁੰਦਾ, ਕਿਉਂਕਿ ਜਿੰਨਾ CIA ਕੰਮ ਕਰਦੀ ਹੈ, ਚਾਹੇ ਉਹ ਇੰਟਰਨਲ ਤੌਰ ਤੇ ਚਾਹੇ ਐਕਸਟਰਨਲ ਤੌਰ ਤੇ, ਕਹਿ ਸਕਦੇ ਕਿ ਇਹ ਦੋਨਾਂ ਦੀ ਹੀ ਜੋੜੀ ਹੋ ਸਕਦੀ, ਉਹਨੂੰ ਪਿਓ ਪੁੱਤ ਦੀ ਜੋੜੀ ਕਹਿ ਲਓ, ਭਰਾ ਭਰਾ ਦੀ ਜੋੜੀ ਕਹਿ ਲਓ। ਪਰ ਉਸ ਸਮੇਂ ਗੁਰਸ਼ੇਰ ਸਿੰਘ ਦਾ ਮਾਈ ਬਾਪ ਕੌਣ ਸੀ? ਔਰ ਸਭ ਤੋਂ ਦੂਜੀ ਵੱਡੀ ਗੱਲ ਹੈ ਕਿ ਉਹਨਾਂ ਦੇ ਖਿਲਾਫ ਹੁਣ ਤੱਕ Gursher Singh Sandhu ਦੇ ਖਿਲਾਫ ਪੰਜਾਬ ਪੁਲਿਸ ਨੇ ਕੇਸ ਹੀ ਰਜਿਸਟਰਡ ਨਹੀਂ ਕੀਤਾ ਗਾ। ਡਿਸਮਿਸਲ ਪਹਿਲਾਂ ਹੋ ਗਈ, ਉਹਨੂੰ ਨੌਕਰੀ ਤੋਂ ਬਰਖਾਸਤ ਪਹਿਲਾਂ ਕਰ ਦਿੱਤਾ। ਹੁਣ ਉਹਦੇ ਖਿਲਾਫ ਜਿਹੜੀਆਂ ਹੁਣ ਵਿਜੀਲੈਂਸ ਨੇ ਜਾਂਚ ਸ਼ੁਰੂ ਕੀਤੀ ਆ, ਉਹਦੇ 'ਚ ਪਤਾ ਲੱਗਾ ਕਿ ਇਸ ਨੇ ਇਲਾਕੇ ਦੇ ਵਿੱਚ ਜਿਹੜੀ ਆ ਡਿਸਪਿਊਟ ਜਿਹੜੀ ਪ੍ਰਾਪਰਟੀ ਆ ਉਹ ਬੜੀ ਸਸਤੇ ਰੇਟਾਂ ਤੇ ਖਰੀਦੀ ਆ। ਇਹਦਾ ਮਤਲਬ ਹੈ ਕਿ ਡਰਾਉਂਦਾ ਧਮਕਾਉਂਦਾ, ਫਰੋਤੀਆਂ ਦੇ ਜ਼ਰੀਏ ਡਰਾਵਾ ਧਮਕਾਵਾ। ਅਗਰ ਪੁਲਿਸ ਦਾ ਕੋਈ ਇਮਾਨਦਾਰ ਆਫੀਸਰ ਜਿਵੇਂ ਪ੍ਰਬੋਧ ਕੁਮਾਰ ਹੋਣਾ ਨੇ ਬੜੀ ਬੇਬਾਕੀ ਦੇ ਨਾਲ ਨਿਡਰ ਹੋ ਕੇ ਜਾਂਚ ਕੀਤੀ ਕਿ ਪਹਿਲੀ ਇੰਟਰਵਿਊ ਲਾਰੈਂਸ ਹੋਣ ਦੀ ਖਰੜ ਚ ਹੋਈ, ਅਗਰ ਉਹੋ ਜਿਹੇ ਆਫੀਸਰ ਨੂੰ ਦਿੱਤੀ ਜਾਂਦੀ ਤੇ ਇਹਦੇ ਜਿਹੜੇ Gursher Singh Sandhu ਦੇ ਨਾਲ ਨਾਲ ਹੋਰ ਇਹਦੇ ਜਿਹੜੇ ਮਾਈ ਬਾਪ ਉਹਨਾਂ ਦੀ ਵੀ ਪਤਾ ਲੱਗ ਜੂਗਾ ਕਿ ਉਹਨਾਂ ਨੇ ਪ੍ਰਾਪਰਟੀ ਕਿੰਨੀ ਖੜੀ ਕੀਤੀ ਹੈਗੀ ਆ।
ਹੂੰ
ਔਰ ਜਿਹੜਾ ਬਲਜਿੰਦਰ ਸਿੰਘ ਜਿਹਦੀ ਸ਼ਿਕਾਇਤ ਤੇ ਹੁਣ ਜਿਹੜਾ mohali ਦੇ ਵਿੱਚ ਸਟੇਟ ਪੁਲਿਸ ਸਟੇਸ਼ਨ ਆ ਕੇਸ ਰਜਿਸਟਰ, ਉਹ ਪਹਿਲਾਂ ਉਹਦਾ ਸਾਥੀ ਸੀ।
ਹੂੰ ਹੂੰ
ਅਗਰ ਉਹਦੀ ਜਿਹੜੀ ਸ਼ਿਕਾਇਤ ਦੀ ਕਾਪੀ ਪੜ੍ਹੀ ਜਾਵੇ ਤੇ ਉਹਦੇ 'ਚ ਹੀ ਬੜਾ ਕੁਝ ਲਿਖਿਆ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਇਹ ਵੀ ਆ ਰਿਹਾ ਚਰਚਾ ਕਿ ਇਹਦੇ ਜਿਹੜੇ ਰਿਲੇਸ਼ਨ ਨੇ ਉਹ ਗੈਰ ਸਮਾਜਿਕ ਅਨਸਰਾਂ ਦੇ ਨਾਲ ਬੜੇ ਸੀ।
ਹੂੰ
ਜੇ ਕਿਸੇ ਏ ਬੀ ਨੂੰ ਕਿਸੇ ਧਮਕੀ ਆਉਂਦੀ ਸੀ ਤੇ ਇਹਦੇ ਕੋਲ ਜਾਂਦੇ ਸੀ, ਸੌਦੇ ਵੀ ਹੁੰਦੇ ਸੀ ਔਰ ਪਤਾ ਲੱਗ ਜਾਂਦਾ ਕਿ ਤੂੰ ਫਲਾਨੀ ਧਿਰ ਨੂੰ ਤੇ ਇੰਨੇ ਪੈਸੇ ਦਿੱਤੇ ਆ, ਸਾਨੂੰ ਕਿਉਂ ਨਹੀਂ ਦਿੱਤੇ ਹੈਗੇ।
ਹੂੰ ਇੱਕ ਵਾਰੀ ਤੇ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਜਦੋਂ ਇਹ ਕੋਈ ਬੰਦਾ ਪੀੜਤ ਦੁਖੀ ਹੋ ਕੇ ਗੈਂਗਸਟਰਾਂ ਤੋਂ ਫਰੌਤੀ ਦੀ ਕਾਲ ਤੋਂ ਇਹਦੇ ਦਫ਼ਤਰ ਗਿਆ, ਤਾਂ ਇਹ ਦਫ਼ਤਰ ਚੋਂ ਬਾਹਰ ਨਿਕਲਿਆ ਹੀ ਉਹ ਬੰਦਾ ਤੇ ਉਹਨੂੰ ਗੈਂਗਸਟਰ ਦੀ ਕਾਲ ਆ ਜਾਂਦੀ ਹੈ ਕਿ ਕਰਿਆ ਜਾਂ ਸ਼ਿਕਾਇਤ, ਹੁਣ ਕਰਾਂਗੇ ਤੇਰੇ।
ਇਹ ਮੈਂ ਤੁਹਾਨੂੰ ਉਹੀ ਗੱਲ ਦੱਸੀ ਕਿ ਇੱਦਾਂ ਜਿਹੜੇ ਏ ਬੀ ਬੰਦੇ ਆਉਂਦੇ ਸੀ ਇੱਥੋਂ ਪਤਾ ਲੱਗਦਾ ਸੀ। ਔਰ ਦੂਜੀ ਗੱਲ ਹੈ ਕਿ ਇਹ ਵਿਵਾਦਤ ਆਫੀਸਰ ਆ, ਇੱਕ ਇਮੀਗ੍ਰੇਸ਼ਨ ਵਾਲਾ ਕਰੋੜਾਂ ਰੁਪਏ ਦਾ ਸੀ, ਇਹਨੇ ਇਮੀਗ੍ਰੇਸ਼ਨ ਵਾਲੇ ਦਾ ਸਾਥ ਦਿੱਤਾ। ਹਾਈ ਕੋਰਟ ਨੇ ਕਿਹਾ ਕਿ ਇਹਦੇ ਖਿਲਾਫ ਜਾਂਚ ਕੀਤੀ ਜਾਵੇ, ਉਹ ਵੀ ਨਹੀਂ ਕੀਤੀ ਗਈ ਹੈਗੀ। ਇਹਦਾ ਮਤਲਬ ਕਿ mohali ਦੇ ਉਸ ਸਮੇਂ ਦੇ ਜਿਹੜੇ ਪੁਲਿਸ ਦੇ ਵੱਡੇ ਅਧਿਕਾਰੀ ਉਹਨਾਂ ਦਾ ਲਾਡਲਾ ਹੋਊਗਾ, ਜਾਂ ਜਿਹੜੇ ਪੁਲਿਸ ਹੈੱਡਕੁਆਟਰ ਸੈਕਟਰ 9 'ਚ ਬੈਠੇ ਉਹਨਾਂ ਦਾ ਲਾਡਲਾ ਹੋਊਗਾ। ਹੁਣ ਹੈ ਕਿ ਇਹਦੇ ਖਿਲਾਫ ਪਰਚੇ ਤੇ ਘੱਟੋ ਘੱਟ 3-4 ਬਣਨੇ ਚਾਹੀਦੇ ਨੇ।
ਪਰਚੇ ਹਾਲੇ ਤੱਕ ਦਰਜ ਨਹੀਂ। ਹੁਣ ਜਾਂਚ ਜਿਹੜੀ ਆ ਵੀ ਇਹਨੇ ਪ੍ਰਾਪਰਟੀ ਕਿੰਨੀ ਬਣਾਈ ਆ, ਧੋਖਾਧੜੀ ਕਿੰਨੀ ਆ, ਠੱਗੀ ਕਿੰਨੀ ਹੈਗੀ, ਉਹ ਸਾਰੇ ਵਿਜੀਲੈਂਸ ਆਪਣਾ ਇੱਕ ਕੇਸ ਰਜਿਸਟਰ ਕਰਨ ਨੂੰ ਫਿਰਦੀ ਹੈਗੀ ਆ, ਪੰਜਾਬ ਪੁਲਿਸ ਆਪਣਾ ਇੱਕ ਕੇਸ ਰਜਿਸਟਰ ਕਰਨ ਨੂੰ ਫਿਰਦੀ ਆ। ਹਾਲਾਂਕਿ ਜਿਹੜੀ ਪ੍ਰਬੋਧ ਕੁਮਾਰ ਹੋਣਾਂ ਦੀ ਜਿਹੜੀ ਹਾਈ ਕੋਰਟ ਨੇ ਬਣਾਈ ਸੀ ਸਿੱਟ, ਜਿਹਦੇ 'ਚ ਇਹ ਸੀ ਕਿ ਪਤਾ ਕੀਤਾ ਜਾਵੇ ਕਿ ਇੰਟਰਵਿਊ ਕਿੱਥੇ ਹੋਈ ਆ, ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ। ਉਹ ਜਿਹੜੀ ਰਿਪੋਰਟ ਆ ਗਈ ਕਿ ਇੱਕ ਪਹਿਲੀ ਇੰਟਰਵਿਊ ਪੰਜਾਬ ਦੇ ਖਰੜ ਥਾਣੇ ਦੇ ਵਿੱਚ ਹੋਈ ਆ, ਉਸ ਸਮੇਂ ਜਿਹੜੇ ਐਸਐਸਪੀ ਉਹਨੂੰ ਪੰਜਾਬ ਸਰਕਾਰ ਹਾਲੇ ਤੱਕ ਬਚਾ ਰਹੀ ਹੈ, ਤੇ ਦੂਜੀ ਜਿਹੜੀ ਰਾਜਸਥਾਨ ਦੀ ਕਿਸੇ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਫਿਰ ਹਾਈ ਕੋਰਟ ਨੇ ਕਿਹਾ ਕਿ ਇਹਦੇ 'ਚ ਲੈਣ ਦੇਣ ਦਾ ਮਾਮਲਾ, ਆਰਥਿਕ ਮਸਲਾ, ਪੈਸਿਆਂ ਦੀ ਇਹਦੇ 'ਚ ਲੈਣ ਦੇਣ ਹੈ, ਤੇ ਇਹਦੇ 'ਚ ਇੱਕ ਹੋਰ ਨਵੀਂ ਸਿੱਟ ਬਣਾਈ ਜਾਏ। ਉਹ ਵੀ ਸਿੱਟ ਦੀ ਜਿਹੜੀ ਜ਼ਿੰਮੇਵਾਰੀ ਪ੍ਰਬੋਧ ਕੁਮਾਰ ਹੋਣਾਂ ਨੂੰ ਦਿੱਤੀ ਗਈ। ਉਹਦੇ 'ਚ ਦੋ ਫਿਰ ਏਡੀਜੀਪੀ ਰੈਂਕ ਦੇ ਅਧਿਕਾਰੀ ਸ਼ਾਮਲ ਕੀਤੇ ਗਏ ਨੇ, ਇੱਕ ਨਲਬ ਕਿਸ਼ੋਰ ਨੇ, ਇੱਕ ਜੀ ਨਗੇਸ਼ਵਰ ਰਾਓ ਲਾਏ ਗਏ। ਹੁਣ ਉਹਨਾਂ ਦੀ ਵੀ ਚੱਲ ਰਹੀ ਹੈ ਰਿਪੋਰਟ। ਤੀਜਾ ਇਹ ਮਸਲਾ ਆ ਗਿਆ ਕਿ ਇਹ ਜਿਹੜੀ ਵਿਜੀਲੈਂਸ ਜਿਹੜੀ ਜਾਂਚ ਕਰ ਰਹੀ ਆ, ਉਹਦੇ 'ਚ ਇਹ ਚੀਜ਼ਾਂ ਦਾ ਪਤਾ ਲੱਗਾ, ਜਿਹੜੇ ਪਹਿਲੂ ਆਏ ਨੇ ਕਿ ਇਹ ਜਿਹੜਾ ਚੰਡੀਗੜ੍ਹ ਜਾਂ mohali ਦਾ ਜਿਹੜਾ ਏਰੀਆ ਵਾ, ਇੱਥੇ ਡਿਸਪਿਊਟ ਪ੍ਰਾਪਰਟੀ ਕਈ ਤਰ੍ਹਾਂ ਦੀ, ਕਈਆਂ ਦਾ ਜ਼ਮੀਨ ਦਾ ਝਗੜਾ, ਕਈਆਂ ਦਾ ਕਿਰਾਏਦਾਰ ਦਾ ਝਗੜਾ, ਮਾਲਕਾਂ ਦਾ ਝਗੜਾ, ਜਾਂ ਕੋਈ NRI ਵਿਚਾਰਾ ਬਾਹਰ ਬੈਠਾ, ਉੱਤੇ ਉਹਦੇ ਘਰ ਤੇ ਕਬਜ਼ਾ ਹੋ ਗਿਆ। ਇਹ ਫਿਰ ਇਹੋ ਜਿਹੇ ਕੰਮ ਇਹ ਗੁਰਸ਼ੇਰ ਹੋਣੀ ਕਰਦੇ। ਹੁਣ ਗੁਰਸ਼ੇਰ ਨੇ ਇੱਕ dsp ਦੀ ਜਿਹੜੇ ਇਹਦੀ ਇਹ 2016 ਬੈਚ ਦਾ, ਪਹਿਲਾਂ ਇਹ ਆਰਮੀ ਦੇ ਵਿੱਚੋਂ ਆਇਆ ਸੀ। ਇਹ ਹਜੇ ਮਤਲਬ ਤੁਸੀਂ ਕੁੱਲ ਮਿਲਾ ਕੇ ਦੱਸ ਕਿ 8 ਸਾਲ ਦੀ ਸਰਵਿਸ ਆ। 8 ਸਾਲ ਦੇ dsp ਦੀ ਵੱਧ ਤੋਂ ਵੱਧ 1.25 ਲੱਖ ਜਾਂ 1.5 ਲੱਖ ਤੋਂ ਜ਼ਿਆਦਾ ਤਨਖਾਹ ਨਹੀਂ ਹੋ ਸਕਦੀ। ਮੈਨੂੰ ਲੱਗਦਾ ਹਜੇ ਵੀ ਲੱਖ ਦੇ ਨੇੜੇ ਤੇੜੇ ਹੋਊਗਾ। 1 ਲੱਖ ਰੁਪਏ ਜਿਹਦੀ ਤਨਖਾਹ ਹੋਵੇ ਬੰਦੇ ਦੀ, ਉਹਨੇ ਡਿਸਪਿਊਟ ਪ੍ਰਾਪਰਟੀ ਇੰਨੀ ਖਰੀਦੀ ਆ, ਉਹ ਪੈਸਾ ਕਿੱਥੋਂ ਆਇਆ? ਕੀ ਉਹ ਪੈਸਾ ਜਿਹੜਾ ਬੇਨਾਮੀ ਪੈਸਾ ਇਹ ਲੋਕਾਂ ਕੋਲ ਛਿੱਤਰ ਮਾਰ ਕੇ ਜਾਂ ਹੋਰ ਡਰਾ ਧਮਕਾ ਕੇ ਇਕੱਠਾ ਕੀਤਾ, ਜਾਂ ਕਿਸੇ ਹੋਰ ਪੋਲੀਟੀਸ਼ੀਅਨਾਂ ਦੇ ਜਾਂ ਵੱਡੇ ਅਫਸਰਾਂ ਦੇ ਵੀ ਪੈਸੇ ਜਿਹੜੇ ਪ੍ਰਾਪਰਟੀ 'ਚ ਲੱਗੇ? ਜਿਵੇਂ ਬਾਈ ਦਵਿੰਦਰਪਾਲ ਜੀ ਹੁਣੇ ਕਹਿ ਰਹੇ ਕਿ ਇੱਕ ਨਿਰਪੱਖ ਅਗਰ ਜਾਂਚ ਕਮਿਸ਼ਨ ਬਣਾਇਆ ਜਾਵੇ ਨਾ, ਤੇ ਐਸਐਚਓ ਤੋਂ ਲੈ ਕੇ ਵੱਡੇ ਵੱਡੇ ਅਧਿਕਾਰੀਆਂ ਦੇ ਜਿਹੜੇ ਉਹ ਪਤਾ ਲੱਗ ਜੂਗਾ ਕਿ ਕਿੰਨਾ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਕੌਣ ਕੌਣ ਲੁੱਟ ਰਿਹਾ। ਇੱਕ ਤੇ ਪੋਲੀਟੀਸ਼ੀਅਨਾਂ ਲੁੱਟ ਰਹੇ ਨੇ, ਤੇ ਪੋਲੀਟੀਸ਼ੀਅਨਾਂ ਤੋਂ ਵੱਧ ਕੌਣ ਲੁੱਟ ਰਹੀ ਹੈ? ਪੰਜਾਬ ਦੀ ਬਿਊਰੋਕ੍ਰੇਸੀ ਲੁੱਟ ਰਹੀ ਹੈਗੀ ਆ। ਇਸ ਮਸਲੇ ਦੇ ਵਿੱਚ ਜਿਵੇਂ ਅਕਾਲੀ ਦਲ ਦੀ ਅੱਜ ਕੱਲ੍ਹ ਚੱਲ ਰਹੀ ਚਰਚਾ ਸੋਸ਼ਲ ਮੀਡੀਆ, ਅਕਾਲੀ ਦਲ ਦਾ ਹੀ ਇੱਕ ਲੀਡਰ ਪੰਜਾਬ ਦੇ ਇੱਕ ਰਿਟਾਇਰਡ ਆਈਏਐਸ ਆਫੀਸਰ ਦੇ ਨਾਲ ਹੀ ਟਵਿੱਟਰ ਅਕਾਊਂਟ ਤੇ ਖੈਬੜ ਰਿਹਾ ਸੀ, ਇੱਕ ਦੂਜੇ ਨੂੰ ਨੈਤਿਕਤਾ ਦਾ ਤੇ ਇਮਾਨਦਾਰੀ ਦਾ ਪਾਠ ਪੜ੍ਹਾ ਰਹੇ ਸੀ। ਉਹ ਇੱਕ ਆਫੀਸਰ ਦਾ ਨਾਮ ਆ KBS Singh Sidhu, ਜਿਹੜੇ ਇਰੀਗੇਸ਼ਨ ਸਕੈਮ ਦੇ ਵਿੱਚ ਵੀ ਨਾਮ ਆਏ। ਦੂਜੇ ਪਾਸੇ ਬੰਟੀ ਰੋਮਾਣਾ, ਜਿਹੜੇ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਕਾਫੀ ਨੇੜੇ ਨੇ, ਉਹ ਇੱਕ ਦੂਜੇ ਤੇ ਹੀ ਐਲੀਗੇਸ਼ਨ ਲਾ ਰਹੇ ਸੀ। ਤੇ ਬੰਟੀ ਰੋਮਾਣਾ ਨੇ ਕਹਿ ਰਹੇ ਕਿ ਸਾਨੂੰ ਪਤਾ ਤੁਹਾਡੀਆਂ ਜਿਹੜੀਆਂ ਦੋ ਕਲੋਨੀਆਂ ਨੇ, ਪਤਾ ਕਿਹੜੀ ਹਿਲਜ਼ ਕਰਕੇ ਨੇ, ਉਹ ਕਿੱਥੋਂ ਬਣੀਆਂ ਹੈਗੀਆਂ ਨੇ। ਹੁਣ ਇਹੋ ਜਿਹਾ ਸਵਾਲ ਸਭ ਤੋਂ ਵੱਡੇ ਜਿਹੜੇ ਇਹ ਮਸਲੇ ਨੇ ਕਿ ਅਗਰ ਕੋਈ ਨਿਰਪੱਖ ਜਾਂਚ ਕਮਿਸ਼ਨ ਬਣਦਾ ਤੇ ਪਤਾ ਲੱਗ ਜੂਗਾ ਕਿ ਪੰਜਾਬ ਦੇ ਜਿਹੜੇ ਐਸਐਚਓ ਨੇ ਉਹ ਡੀਜੀਪੀ ਲੈਵਲ ਦੇ ਅਧਿਕਾਰੀ ਛੱਡੋ, ਐਸਐਚਓ ਲੈਵਲ ਦੇ ਹੀ ਬੰਦਿਆਂ ਕੋਲ ਜਿਹੜੀਆਂ ਨੇ ਉਹ ਗੱਡੀਆਂ ਕਿਹੜੀਆਂ ਹੈਗੀਆਂ ਨੇ? ਫੋਰਚੂਨਰ। ਤੇ ਫੋਰਚੂਨਰ ਗੱਡੀ ਅੱਜ ਕੱਲ੍ਹ 51, ਮਤਲਬ ਅੱਧੇ ਲੱਖ ਦੀ ਆਉਂਦੀ ਆ, ਅੱਧੇ ਕਰੋੜ ਦੀ ਆਉਂਦੀ ਹੈਗੀ ਆ।
ਅੱਧੇ ਕਰੋੜ ਦੀ,
ਹੁਣ ਅੱਧੇ ਕਰੋੜ ਦੀ ਜਿਹੜੀ ਫੋਰਚੂਨਰ ਇੱਕ ਥਾਣੇਦਾਰ ਰੱਖ ਰਿਹਾ, ਉਹ ਫਿਰ ਕਮਾਈ ਕਿੰਨੀ ਕਰਦਾ ਹੋਊਗਾ ਤੇ ਉਸ ਇਲਾਕੇ ਦੇ ਵਿੱਚ ਉਹ ਐਸਐਚਓ ਲੱਗਣ ਵਾਸਤੇ ਕਿੰਨਿਆਂ ਦੀ ਹੋਰ ਕਿੰਨਿਆਂ ਵਾਸਤੇ ਕਮਾਈ ਕਰਦਾ ਹੋਊਗਾ। ਇਹ ਤੇ ਫਿਰ ਡੀਐਸਪੀ, ਤੇ ਡੀਐਸਪੀ ਦੇ ਉੱਪਰ ਹੱਥ ਕਿੰਨਾ ਦਾ ਸੀ? ਵੱਡੇ ਵੱਡੇ ਪੁਲਿਸ ਅਫਸਰਾਂ ਦਾ, ਜਿਨ੍ਹਾਂ ਦੀ ਬਦੌਲਤ ਹੀ ਜਾਂ ਤੇ ਉਹ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਜਾਂ ਤੇ ਉਹ ਖੁਦ ਭੱਜ ਗਿਆ ਤੇ ਜਾਂ ਉਹਨੂੰ ਭਜਾ ਦਿੱਤਾ ਗਿਆ।
ਜੀ, ਤਾਂ ਦੇਖਦੇ ਆ ਇਹਦੇ ਉੱਤੇ ਕਦੋਂ ਕਮਿਸ਼ਨ ਬਣਦੇ ਨੇ, ਜਾਂਚ ਹੁੰਦੀ ਹੈ ਕਿ ਨਹੀਂ ਹੁੰਦੀ। ਹੋਰਨਾਂ ਅਫਸਰਾਂ ਦੀ ਹੋਵੇ ਨਾ ਹੋਵੇ, ਘੱਟੋ ਘੱਟ ਇਸ ਕੇਸ ਤਾਂ ਹੋਣੀ ਬਣਦੀ ਹੈ ਤਾਂ ਕਿ ਸਮੇਂ ਸਿਰ ਤੇ ਨਤੀਜੇ ਕੱਢੇ ਜਾ ਸਕਣ।